ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਕਿ ਵਿਚਾਰ ਜਿਹੜੇ ਆ ਸੰਗਤਾਂ ਤੱਕ ਪਹੁੰਚ ਸਕਣ ਅਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਆ, ਉਹ ਪੜਨਾਂਵ ਦੇ ਉੱਤੇ ਹੀ ਹੈ, ਪਰਸਨਲ ਪੜਨਾਂਵ ਦੇ ਉੱਤੇ। ਉੱਤਮ ਪੁਰਖ ਚੱਲ ਰਿਹਾ। ਉਹਦੇ 'ਚ ਅਸੀਂ ਕਰਤਾ ਤੇ ਕਰਮ ਇਹ ਕਰ ਚੁੱਕੇ ਹਾਂ। ਉਹ ਹੁਣ ਸੰਪਰਦਾਨ ਜਿਹੜਾ ਸੀ ਉਹ ਕਰਨਾ। ਉਸ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਬਣਾਈ ਸੀ ਕਿ ਇਹਨਾਂ ਦਾ ਭੁਲੇਖਾ ਜਿਹੜਾ ਪੈਂਦਾ ਸੀ ਉਹ ਦੂਰ ਹੋ ਜਾਂਦਾ ਸੀ। ਇਸ ਤੋਂ ਪਹਿਲੀ ਵੀਡੀਓ ਸੀ, ਉਹ ਬਣਾਈ ਸੀ। ਹੁਣ ਆਪਾਂ ਸੰਪਰਦਾਨ ਦੇ ਉੱਤੇ ਅੱਜ ਦੀ ਵੀਡੀਓ ਜਿਹੜੀ ਆ ਉਹ ਬਣਾ ਰਹੇ ਹਾਂ। ਸੋ ਸੰਗਤਾਂ ਇਹਨੂੰ ਧਿਆਨ ਨਾਲ ਦੇਖਣ। ਸਾਧ ਸੰਗਤ, ਸੰਪਰਦਾਨ ਇੱਕ ਵਚਨ ਤੇ ਬਹੁਵਚਨ, ਇਹ ਆਪਾਂ ਅੱਜ ਕਰਨਾ ਹੈ। ਸਾਧ ਸੰਗਤ, ਕਈਆਂ ਕਿਰਿਆਵਾਂ ਦੇ ਦੋ ਕਰਮ ਹੁੰਦੇ ਹਨ, ਆਬਜੈਕਟਸ। ਵੈਸੇ ਜਿਹੜਾ ਹੈਗਾ ਰੂਟੀਨ ਦੇ ਵਿੱਚ ਇੱਕ ਸਬਜੈਕਟ ਹੁੰਦਾ, ਇੱਕ ਆਬਜੈਕਟ ਹੁੰਦਾ, ਇੱਕ ਕਿਰਿਆ ਹੁੰਦੀ ਆ। ਪਹਿਲਾਂ ਆਪਾਂ ਪੜ੍ਹ ਚੁੱਕੇ ਹਾਂ, ਇੱਕ ਵੀਡੀਓ ਦੇ ਵਿੱਚ ਆ ਚੁੱਕਿਆ। ਲੇਕਿਨ ਹੁਣ ਕੁਛ ਐਸੀਆਂ ਪੰਕਤੀਆਂ ਨੇ, ਐਸੇ ਸੈਂਟੈਂਸ ਨੇ, ਇਸ ਤਰ੍ਹਾਂ ਨੇ ਜਿਹਦੇ ਵਿੱਚ ਕਰਮ ਦੋ ਹੁੰਦੇ ਆ, ਦੋ ਕਰਮ ਹੁੰਦੇ ਆ। ਕਿਰਿਆ ਤਾਂ ਹੋਊਗੀ ਹੋਈ ਤੇ ਕਰਮ ਦੋ ਹੋਣਗੇ ਤੇ ਕਰਤਾ ਹੋਏਗਾ। ਮਤਲਬ ਕਰਮ ਭਾਵ ਕਹਿਣ ਤੋਂ ਹੈ ਕਿ ਜਿਹੜੇ ਕਰਮ ਹੈ ਉਹ ਦੋ ਹੋਣਗੇ। ਤਾਂ ਲਿਖਿਆ, ਕਈ ਕਿਰਿਆਵਾਂ ਦੇ ਦੋ ਕਰਮ ਹੁੰਦੇ ਹਨ। ਇੱਕ ਹੁੰਦਾ ਕਥਿਤ ਡਾਇਰੈਕਟ ਤੇ ਦੂਜਾ ਅਕਥਿਤ ਇਨਡਾਇਰੈਕਟ। ਦੋ ਹੋ ਗਏ, ਇੱਕ ਡਾਇਰੈਕਟ ਤੇ ਇੱਕ ਇਨਡਾਇਰੈਕਟ। ਅਕਥਿਤ ਜਿਹੜੀ ਹੈ ਇਨਡਾਇਰੈਕਟ ਕਰਮ ਹੈ, ਸੰਪਰਦਾਨ ਕਾਰਕ ਦੇ ਵਿੱਚ ਇਹ ਵਰਤਿਆ ਜਾਂਦਾ। ਜਿਹੜਾ ਇਨਡਾਇਰੈਕਟ ਹੈ ਨਾ, ਉਹ ਇਹਦੇ 'ਚ ਵਰਤਿਆ ਜਾਂਦਾ। ਇਨਡਾਇਰੈਕਟ ਆ, ਡਾਇਰੈਕਟ ਤੇ ਇਨਡਾਇਰੈਕਟ, ਇਹ ਆਪਾਂ ਦੋਵੇਂ ਕਰਮ ਜਿਹੜੇ ਹੈਗੇ ਆ ਉਹ ਦੇਖ ਲਏ ਕਰਮ। ਇਹਦੇ ਵਿੱਚ ਅੱਗੇ ਹੈ ਅਕਰਮਕ। ਹੁਣ ਇਹ ਪਹਿਲਾਂ ਆਪਾਂ ਇਹਦੇ ਬਾਰੇ ਵਾਹਵਾ ਵਿਚਾਰ ਕਰ ਚੁੱਕੇ ਹਾਂ, ਕਾਫੀ ਵਿਚਾਰ ਕਰ ਚੁੱਕੇ ਹਾਂ। ਇੱਕ ਹੁੰਦਾ ਅਕਰਮਕ, ਜਿਹਦੇ ਵਿੱਚ ਕਰਮ ਹੀ ਨਹੀਂ ਹੁੰਦਾ। ਕੋਈ ਐਸੇ ਸੈਂਟੈਂਸ ਹੁੰਦੇ ਨੇ, ਐਸੀਆਂ ਤੁਕਾਂ ਹੁੰਦੀਆਂ, ਐਸੇ ਸ਼ਬਦ, ਐਸੇ ਮਤਲਬ ਸੈਂਟੈਂਸ ਨੇ ਜਿਨ੍ਹਾਂ ਦੇ ਵਿੱਚ ਕੀ ਹੁੰਦਾ, ਕਰਮ ਹੁੰਦਾ ਹੀ ਨਹੀਂ, ਉਹ ਅਕਰਮ ਹੁੰਦੇ ਆ। ਉਹਦੇ ਸਿਰਫ ਕੀ ਹੁੰਦਾ, ਇੱਕ ਤਾਂ ਕਰਤਾ ਹੁੰਦਾ ਤੇ ਇੱਕ ਕਿਰਿਆ ਹੁੰਦੀ ਹੈ ਤੇ ਕਰਮ ਹੁੰਦਾ ਹੀ ਨਹੀਂ, ਉਹਨੂੰ ਕਹਿੰਦੇ ਆ ਅਕਰਮ, ਅਕਰਮਕ। ਇੱਕ ਹੁੰਦਾ ਸਕਰਮਕ, ਜਿਹਦੇ 'ਚ ਤਿੰਨੇ ਚੀਜ਼ਾਂ ਹੁੰਦੀਆਂ, ਕਰਮ ਵੀ ਹੁੰਦਾ, ਕਰਤਾ ਵੀ ਹੁੰਦਾ ਤੇ ਕਿਰਿਆ ਵੀ ਹੋਵੇ, ਇਹ ਤਿੰਨੇ ਹੁੰਦੇ ਆ, ਉਹਨੂੰ ਕਹਿੰਦੇ ਆ। ਇਹ ਜਿਹੜਾ ਹੈ, ਇਹ ਵੀ ਜ਼ਰੂਰੀ ਸੀ, ਕਿਉਂਕਿ ਜਿਹੜੇ ਅਕਰਮਕ ਧਾਤੂ ਹੈ ਨਾ, ਆਹ ਪਹਿਲੇ ਜਿਨ੍ਹਾਂ 'ਚ ਕਰਮ ਨਹੀਂ ਹੁੰਦਾ, ਅਕਰਮਕ ਧਾਤੂਆਂ ਦੇ ਨਾਲ ਸੰਪਰਦਾਨ ਕਾਰਕ ਵਰਤਿਆ ਜਾਂਦਾ। ਇਹਦੇ ਵਿੱਚ ਜਿਹੜਾ ਹੈ, ਆਹ ਸੰਪਰਦਾਨ ਕਾਰਕ ਵਰਤਿਆ ਜਾਂਦਾ, ਜਿਹਦੇ 'ਚ ਕਰਮ ਨਹੀਂ ਹੁੰਦਾ। ਇਹ ਵੀ ਆਏਗਾ ਅੱਗੇ। ਸੋ ਅੱਗੇ ਹੈ ਜੀ ਸੰਪਰਦਾਨ ਕਾਰਕ। ਇਹਦੇ ਵਿੱਚ ਕੀ ਹੈ? ਆਹ ਹੈ ਲਿਖਿਆ, ਮੁਝੈ, ਮੁਝੈ ਅਤੇ ਮਾਝੈ ਸੰਪਰਦਾਨ ਕਾਰਕ ਦੇ ਅਸਲੀ ਰੂਪ ਹਨ। ਆਹ ਮੁਝੈ, ਮੁਝੈ, ਮੁਝੈ ਅਤੇ ਮਾਝੈ। ਠੀਕ ਹੈ ਜੀ। ਅੱਗੇ ਕਰਮ ਕਾਰਕ ਦੇ ਹੈ, ਮੈਂ, ਮੂੰ, ਮੈਂ, ਮੋਹ, ਕਰਮ, ਇਹ ਕਰਮ ਕਾਰਕ ਇੱਕ ਵਚਨ ਦੇ ਰੂਪ ਆ, ਜੋ ਕਿ ਅਕਥਿਤ ਇਨਡਾਇਰੈਕਟ ਕਰਮ ਵਾਸਤੇ ਵਰਤੇ ਗਏ ਹਨ। ਇਹ ਇਨਡਾਇਰੈਕਟ ਅਕਥਿਤ ਕਰਮ ਦੇ ਵਾਸਤੇ ਇਹ ਵਰਤੇ ਗਏ ਆ। ਜਿਵੇਂ ਅੱਗੇ ਹੈ, ਮੈਂ ਆਧਾਰ ਤੇਰਾ, ਤੂੰ ਖਸਮ ਮੇਰਾ, ਮੈਂ ਤਾਣ ਤਕੀਆ ਤੇਰੋ। ਹੁਣ ਦੇਖੋ, ਮੈਂ ਆਧਾਰ ਤੇਰਾ, ਤੂੰ ਖਸਮ ਮੇਰਾ। ਮੈਂ ਆਧਾਰ, ਆਧਾਰ, ਆਧਾਰ ਦੇ ਅੱਗੇ ਲਾਇਆ ਆਪਾਂ ਕਿਸ ਨੂੰ? ਕਿਸ ਨੂੰ ਹੈ? ਮੈਨੂੰ, ਮੈਂ, ਮੈਂ ਤੋਂ ਭਾਵ ਮੈਨੂੰ ਹੋ ਗਿਆ, ਵੀ ਮੈਨੂੰ ਆਧਾਰ ਤੇਰਾ, ਤੂੰ ਖਸਮ ਮੇਰਾ। ਮੈਨੂੰ ਆ ਗਿਆ। ਅੱਛਾ, ਮੈਨੂੰ ਤੁਸੀਂ ਕਿੱਥੋਂ ਕੱਢਿਆ ਸੀ? ਆ ਗਿਆ ਕਿਸ ਨੂੰ। ਜੇ ਅਸੀਂ ਕੱਢਣਾ ਹੈ ਨਾ ਇਹ ਅਕਥਿਤ ਜਾਂ ਕਥਿਤ, ਇਹ ਅਕਥਿਤ ਹੈ, ਇਹ ਕਿਸ ਨੂੰ ਲਾਤਾ ਤੇ ਆਪਣੇ ਕੋਲੇ ਜਵਾਬ ਆ ਗਿਆ ਮੈਂ, ਆਹ ਮੈਂ ਆ ਗਿਆ। ਮੈਂ ਦਾ ਮਤਲਬ ਮੈਨੂੰ, ਯਾਨੀ ਕਿ ਮੈਨੂੰ ਆਧਾਰ ਤੇਰਾ, ਤੂੰ ਖਸਮ ਮੇਰਾ, ਮੈਂ ਤਾਣ ਤਕੀਆ ਤੇਰੋ। ਮੈਂ ਤਾਣ ਕਿਸ ਨੂੰ? ਕਿਸ ਨੂੰ? ਕਿਸ ਨੂੰ ਤਾਣ? ਇਹ ਮੈਂ, ਮੈਂ, ਮੈਂ ਨੂੰ, ਮਤਲਬ ਮੈਨੂੰ, ਮੈਨੂੰ ਬਣ ਗਿਆ ਮੈਨੂੰ। ਅੱਗੇ ਮੋਹਿ ਆਧਾਰ ਨਾਮ ਨਰੈਣ ਜੀਵਨ ਪ੍ਰਾਣ ਧਨ ਮੋਰੇ। ਹੁਣ ਹੈ ਆਧਾਰ ਕਿਸ ਨੂੰ? ਇਹ ਲਾਇਆ ਹੋਇਆ ਕਿਸ ਨੂੰ? ਇਹ ਕਿਸ ਨੂੰ ਹੈ? ਮੋਹਿ, ਮੋਹਿ ਮੈਨੂੰ। ਕਿਸ ਨੂੰ? ਮੋਹਿ, ਮੋਹਿ, ਮੋਹਿ ਮੈਨੂੰ। ਭਾਵ ਮੈਨੂੰ ਆਧਾਰ ਨਾਮ ਨਾਰਾਇਣ, ਜੀਵਨ ਪ੍ਰਾਣ ਧਨ ਮੋਰੇ। ਜਿਨੀ ਮੈਡਾ ਲਾਲ ਰਿਝਾਇਆ, ਹਉ ਤਿਸ ਆਗੇ ਮਨ ਡੇਹੀਆ। ਨਾਨਕ ਕਹੈ ਸੁਣ ਬਿਨੋ ਸੁਹਾਗਣ, ਨਾਨਕ ਕਹੈ ਸੁਣ ਬਿਨੋ ਸੁਹਾਗਣ, ਮੂੰਹ ਮੂੰਹ ਦਸ ਲਿਖਾ ਪਿਰ ਕਹੀਆ।
ਉਹ ਕਹਿੰਦਾ ਮੂੰ। ਇੱਥੇ ਹੁਣ ਜਿਹੜਾ ਹੈ, ਇਹ ਸਾਰੇ ਜਿਹੜੇ ਇਹ ਨਾ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਉਹਦੇ ਵਿੱਚ, ਇਸ ਦੇ ਵਿੱਚ ਜ਼ਿਆਦਾ ਕਰ ਚੁੱਕੇ ਹਾਂ, ਕਿਸ ਨੂੰ ਕਿਵੇਂ ਕੱਢਣਾ ਹੈ, ਉੱਤਰ ਮਿਲ ਗਿਆ ਜਿਵੇਂ ਅਕਿੱਤ ਹੈ। ਇਹਦੇ ਵਿੱਚ ਵੀ ਅਸੀਂ ਕਿਸ ਨੂੰ ਲਾਇਆ, ਕਿਸ ਨੂੰ ਤੋਂ ਬਾਅਦ ਕੱਢਤਾ, ਮੂੰ ਆ ਗਿਆ। ਕਿਸ ਨੂੰ, ਮੂੰ, ਭਾਵ ਮੈਨੂੰ, ਮੈਨੂੰ ਆ ਗਿਆ, ਮੂੰ ਤੋਂ ਭਾਵ ਮੈਨੂੰ ਆ ਗਿਆ। ਅੱਗੇ ਸਗਲ ਸਿੰਗਾਰ ਹੁਣ ਮੁਝੇ ਸੁਹਾਇਆ। ਹੁਣ ਮੁਝੇ ਸੁਹਾਇਆ ਆ ਗਿਆ। ਸੁਹਾਇਆ ਕਿਸ ਨੂੰ? ਸੁਹਾਇਆ ਕਿਸ ਨੂੰ? ਸੁਹਾਇਆ ਮੁਝੇ, ਮੈਨੂੰ। ਇਹ ਜਿਹੜਾ ਆ ਗਿਆ ਸੰਪਰਦਾਨ ਦੇ ਵਿੱਚ, ਸੰਪਰਦਾਨ ਦੇ ਵਿੱਚ, ਕਿਉਂਕਿ ਇਹ ਵਰਤਿਆ ਹੀ ਸੰਪਰਦਾਨ 'ਚ ਜਾਂਦਾ। ਆਹ ਚੀਜ਼ ਜਿਹੜੀ ਆ ਇਨਡਾਇਰੈਕਟ ਵਾਲੀ, ਅਕਥਿਤ ਵਾਲੀ, ਇਨਡਾਇਰੈਕਟ ਵਾਲੀ, ਇਹਦੇ ਵਿੱਚ ਵਰਤੀ ਜਾਂਦੀ ਆ। ਤੇ ਇਹ ਆ ਗਿਆ ਸੀ ਮੁਝੇ ਸੁਹਾਇਆ। ਅੱਗੇ ਹੈ ਗੁਰ ਸੇਵਾ ਹਰ ਹਮ ਭਾਈਆ, ਭਾਈ ਤੋਂ ਭਾਵ ਭਾਈਆ ਆ ਗਿਆ। ਅੱਗੇ ਪਾਠ ਇਸ ਤਰ੍ਹਾਂ ਬਣੂਗਾ, ਗੁਰ ਸੇਵਾ ਹਰ ਹਮ ਭਾਈਆ। ਕਿਸ ਨੂੰ, ਕਿਸ ਨੂੰ ਭਾਈ ਜਾਂ ਭਾਈ, ਕਿਸ ਨੂੰ ਭਾਇਆ, ਕਿਸ ਨੂੰ ਭਾਈ? ਹਮ, ਹਮ, ਹਮ ਕੌਣ? ਅਸੀਂ, ਅਸਾਨੂੰ, ਅਸਾਨੂੰ। ਇਹ ਕਿੱਥੋਂ ਕੱਢਿਆ ਸੀ? ਕਿਸ ਨੂੰ ਕਰਕੇ। ਇਹ ਸੰਪਰਦਾਨ ਦੇ ਵਿੱਚ ਇਹ ਵਰਤਿਆ ਜਾਂਦਾ, ਤਾਂ ਹੀ ਆਪਾਂ ਸੰਪਰਦਾਨ ਦੇ ਵਿੱਚ ਇਹਨੂੰ ਵਰਤ ਰਹੇ ਹਾਂ। ਸੰਪਰਦਾਨ ਦੇ ਵਿੱਚ ਇਹੀ ਵਰਤਿਆ ਜਾਂਦਾ, ਅਸਾਨੂੰ। ਸੁਖ ਮੰਗਤ ਦੁਖ ਆਗੈ ਆਵੈ, ਸੋ ਸੁਖ ਹਮਹੂ ਨਾ ਮਾਂਗਿਆ ਭਾਵੈ। ਹੁਣ ਦੇਖੋ, ਹਮਹੂ, ਹਮਹੂ, ਹਮਹੂ ਨੂੰ ਜਿਹੜਾ ਹੈ, ਕਹਿੰਦਾ ਸੋ ਸੁਖ ਹਮਹੂ ਨਾ ਮਾਂਗਿਆ ਭਾਵੈ। ਭਾਵੈ ਕਿਰਿਆ, ਇਹਨੂੰ ਲਾ ਤਾ ਕਿਸ ਨੂੰ, ਕਿਸ ਨੂੰ, ਕਿਸ ਨੂੰ ਭਾਵੈ? ਹਮਹੂ। ਹਮਹੂ ਤੋਂ ਭਾਵ ਸਾਨੂੰ, ਜਾਂ ਅਸਾਨੂੰ, ਜਾਂ ਸਾਨੂੰ। ਹਮਹੂ ਤੋਂ ਭਾਵ ਅਸਾਨੂੰ ਹੈ। ਇਹ ਸਾਧ ਸੰਗਤ, ਇਹ ਸਾਡੇ ਕੋਲੇ ਅੱਜ ਦਾ ਜਿਹੜਾ ਸੰਪਰਦਾਨ ਕਾਰਕ ਸੀਗਾ ਤੀਜਾ, ਔਰ ਉਹ ਸਾਡਾ ਅੱਜ ਇਹਦੇ ਤੇ ਕੰਪਲੀਟ ਹੋ ਗਿਆ। ਇਹਦੀ ਕਾਫੀ ਵਿਸਤਾਰ ਨਾਲ ਆਪਾਂ ਪਿਛਲੀ ਵੀਡੀਓ 'ਚ ਵੀ ਕਾਫੀ ਦੱਸਿਆ ਤੇ ਇਸ ਵੀਡੀਓ 'ਚ ਵੀ ਹੁਣ ਕਾਫੀ ਹੋ ਗਿਆ। ਤੇ ਹੁਣ ਇਸ ਤੋਂ ਅਗਲਾ ਕਾਰਕ ਜਿਹੜਾ ਹੈ, ਉਹ ਅਗਲੀ ਵੀਡੀਓ 'ਚ, ਫਿਰ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ। ਇੰਨੀ ਕੁ ਜਿਹੜੀ ਵਿਚਾਰ ਹੈ, ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।